ਕਰੋਨਾ ਦੇ ਨਵੇਂ ਵੇਰੀਅਂਟ ਨੂੰ ਲੈ ਕੇ ਕੇਂਦਰ ਸਰਕਾਰ ਦੀ ਚੇਤਾਵਨੀ ਦੇ ਵਿਚਕਾਰ ਪੰਜਾਬ ਸਰਕਾਰ ਨੇ ਪੂਰੀ ਤਿਆਰੀ ਕਰ ਲਈ ਹੈ। Ludhiana ਦੇ ਇੱਕ ਨਿੱਜੀ ਹਸਪਤਾਲ ਦੇ ਸਮਾਗਮ ਵਿੱਚ ਪੁੱਜੇ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੱਤਰਕਾਰਾਂ ਦੇ ਸਵਾਲਾਂ ਦੌਰਾਨ ਦਾਅਵਾ ਕੀਤਾ ਹੈ ਕਿ ਸੂਬੇ ਵਿੱਚ ਆਕਸੀਜਨ, ਵੈਂਟੀਲੇਟਰ ਸਮੇਤ ਹੋਰ ਸਾਰੇ ਪ੍ਰਬੰਧ ਨੇ। ਉਹਨਾਂ ਵੱਲੋਂ ਸ਼ਾਮ ਸਾਢੇ ਚਾਰ ਵਜੇ ਬੀਤੇ ਦਿਨੀ ਸੂਬਾ ਪੱਧਰੀ ਮੀਟਿੰਗ ਕਰ ਜਾਣਕਾਰੀ ਸਾਂਝੀ ਕੀਤੀ ਗਈ। ਉਧਰ ਹੀ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਕਿਹਾ ਕਿ ਸੂਬਾ ਸਰਕਾਰ ਸੂਬੇ ਦੀ ਸਿਹਤ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਲਈ ਨਿੱਜੀ ਸੰਸਥਾਵਾਂ ਦਾ ਸਹਿਯੋਗ ਹੁਣ ਨਾਲ ਲੈ ਕੇ ਚੱਲ ਰਹੀ ਹੈ। ਇਸ ਤੋਂ ਇਲਾਵਾ ਸਰਕਾਰੀ ਢਾਂਚੇ ਵਿੱਚ ਵੀ ਸੁਧਾਰ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਕਰੋਨਾ ਦੇ ਨਵੇਂ ਰੂਪ ਨੂੰ ਲੈ ਕੇ ਜਾਰੀ ਕੀਤੀ ਚੇਤਾਵਨੀ ਬਾਰੇ ਉਹਨਾਂ ਕਿਹਾ ਕਿ ਸੂਬੇ ਦੇ ਵਿੱਚ ਠੋਸ ਪ੍ਰਬੰਧ ਨੇ।
ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਤਿੰਨ ਕਰੋੜ ਲੋਕਾਂ ਨੂੰ ਦੇਣੀ ਆ। ਉਹਦੇ ਵਾਸਤੇ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ clinic, health and wellness centre, C M ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਜੀ। ਸੈਕੰਡਰੀ ਕੇਅਰ ਦੇ ਵਿੱਚ ਜਿਹੜੀ ਪ੍ਰਾਇਮਰੀ ਕੇਅਰ ਹੈ, ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ, ਉਹ ਸਰਕਾਰ ਕਰਦੀ ਹੈ। ਉਹਦੇ ਵਾਸਤੇ ਸਾਡੇ ਕੋਲੇ ਬਹੁਤ ਐਲੈਬੋਰੇਟ ਅਰੇਂਜਮੈਂਟ ਹੈ। ਤਿੰਨ ਹਜ਼ਾਰ ਸਾਡੇ ਕੋਲੇ ਹੈਲਥ ਐਂਡ ਵੈਲਨੈਸ ਸੈਂਟਰ ਹੈ, ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਹੈ, ਜਿਹਦੇ 'ਚ ਸੌ ਹੋਰ ਬਣਨ ਜਾ ਰਹੇ ਆ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਕੋਲੇ ਦੋ ਹਜ਼ਾਰ ਜਗ੍ਹਾ ਤੇ ਸਾਡੇ ਜਿਹੜਾ ਯੋਗਾ ਦੀ ਸੀਐਮ ਦੀ ਯੋਗਸ਼ਾਲਾ ਆਲਰੇਡੀ ਚੱਲ ਰਹੀ ਹੈ। ਔਰ ਸੈਕੰਡਰੀ ਕੇਅਰ ਦੇ ਵਿੱਚ ਬਹੁਤ ਵੱਡਾ ਪੈਕੇਜ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਡਿਸਪਾਈਟ ਕਿ ਕੇਂਦਰ ਨੇ ਸਾਡੇ ਫੰਡ ਬੰਦ ਕੀਤੇ ਹੋਏ ਆ, ਤਾਂ ਵੀ ਉਹਨਾਂ ਨੇ ਸਾਨੂੰ ਬਹੁਤ ਵੱਡਾ ਸਾਢੇ ਪੰਜ ਸੌ ਕਰੋੜ ਦਾ ਪੈਕੇਜ ਦਿੱਤਾ, ਜਿਹਦੇ ਨਾਲ ਸਾਰੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਆਈਸੀਯੂ ਬਣਨਗੇ, ਸਾਰੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ। ਔਰ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਮਿਲਣਗੀਆਂ, ਕਿਸੇ ਪੇਸ਼ੈਂਟ ਨੂੰ ਦਵਾਈ ਲੈਣ ਬਾਹਰ ਨਹੀਂ ਭੇਜਿਆ ਜਾਏਗਾ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ। ਔਰ ਸਾਰੇ ਟੈਸਟ ਜਿਹੜੇ ਆ, ਐਕਸ-ਰੇ, ਅਲਟਰਾਸਾਊਂਡ, ਉਹ ਅਸੀਂ ਜਿਹੜੀਆਂ ਹੈਗੀਆਂ, ਜਿੱਥੇ ਸਾਡੇ ਕੋਲ ਨਹੀਂ ਵੀ ਸੁਵਿਧਾ ਹੋਏਗੀ, ਅਸੀਂ ਪ੍ਰਾਈਵੇਟ ਹਸਪੀਟਲ ਨਾਲ ਟਾਈ ਅਪ ਕਰਕੇ, ਪੈਸੇ ਸਰਕਾਰ ਦੇਗੀ, ਪੇਸ਼ੈਂਟ ਲਈ ਫ੍ਰੀ ਹੋਣਗੇ। ਤੀਜੀ ਗੱਲ ਹੈਗੀ ਆ ਜੀ, ਮੈਂ ਉਹਦੇ ਤੇ ਵੀ ਆਨਾ, ਟਰਸ਼ਰੀ ਕੇਅਰ, ਜਿਹਦੇ ਵਿੱਚ ਆਪਾਂ ਇੱਕ ਟਰਸ਼ਰੀ ਕੇਅਰ ਹਸਪੀਟਲ ਦੇ ਵਿੱਚ ਖੜੇ ਆ। ਸਾਡੇ ਮੈਡੀਕਲ ਕਾਲਜ ਦੇ ਵਿੱਚ tertiary care services, neuro surgery ਔਰ ਕਾਰਡੀਅਕ ਕੈਥ ਲੈਬ ਸ਼ੁਰੂ ਕੀਤੀ ਆ। ਬਟ ਇਹਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜਾ ਕਾਰਪੋਰੇਟ ਹਸਪੀਟਲਸ ਆ, ਜਿਹੜੀ ਐਡਵਾਂਸ ਕੇਅਰ ਹੈ, ਉਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਮੈਜੋਰਟੀ ਹੈਗੀ ਆ, ਉਹ ਕਾਰਪੋਰੇਟ ਹਸਪੀਟਲ ਦੇ ਵਿੱਚ ਹੈ। ਤੁਹਾਡਾ ਜਿਹੜਾ ਸਿਵਲ ਹਸਪੀਟਲ ਹੈ, ਜਿਸ ਤਰ੍ਹਾਂ ਦਾ ਤੁਹਾਡਾ ਫੋਰਟਿਸ ਨਜ਼ਰ ਆਉਂਦਾ ਹੈ, ਅਗਲੇ ਸਾਲ ਤੁਹਾਨੂੰ ਸਿਵਲ ਹਸਪਤਾਲ ਇਹੋ ਜਿਹਾ ਨਜ਼ਰ ਆਏਗਾ ਜੀ। ਉਹਦੇ ਸਾਡੇ ਐਮਪੀ ਹੈਗਾ ਸੰਜੀਵ ਅਰੋੜਾ ਜੀ, ਉਹਦੀ ਸਾਰੀ ਸਟੱਡੀ ਹੋ ਗਈ ਆ, ਪਲੈਨਿੰਗ ਹੋ ਗਈ ਆ, ਸਾਰਾ ਕੁਝ ਹੋ ਗਿਆ, ਉਹਦਾ ਹੁਣ ਕੰਮ ਸ਼ੁਰੂ ਹੋਣ ਜਾ ਰਿਹਾ। ਮੈਂ ਬੜੀ ਵਾਰੀ ਉਹ ਵਿਜ਼ਿਟ ਕੀਤਾ ਹੈਗਾ। ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਟੂ ਸਟਾਰਟ ਵਿਦ ਅਸੀਂ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ they will look like corporate hospitals। ਉਹੋ ਜਿਹਾ ਵਰਕ ਵਰਕ ਕਲਚਰ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ। ਅਸੀਂ ਪ੍ਰਾਈਵੇਟ ਸੈਕਟਰ ਦੇ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ। ਜਿਸ ਤਰ੍ਹਾਂ ਇੱਕ ਪ੍ਰਾਈਮ ਐਗਜ਼ਾਮਪਲ ਹੈ, ਤੁਹਾਡੇ ਜਵੱਦੀ ਦੇ ਵਿੱਚ ਇੱਕ ਡਾਇਲਸਿਸ ਦੇ ਉੱਤੇ ਸੈਂਟਰ ਆਫ ਐਕਸੀਲੈਂਸ ਬਣਿਆ, ਜਿਹਦੇ ਵਿੱਚ ਇੱਕ ਹੈਲਪਫੁਲ ਐਨਜੀਓ ਨੇ ਜਿਹੜਾ ਹੈਗਾ, ਉਹਨਾਂ ਨੇ ਪੰਦਰਾਂ ਮਸ਼ੀਨਾਂ ਲਾਈਆਂ, ਦਸ ਹੋਰ ਲਾ ਰਹੇ ਆ। ਇਹ ਨਾਰਥਰਨ ਇੰਡੀਆ ਦੇ ਵਿੱਚ ਸਭ ਤੋਂ ਜਿਹੜਾ ਵੱਡਾ, ਜਿਹੜਾ ਮੈਂ ਕਹੂੰਗਾ, ਜਿਹੜਾ ਡਾਇਲਸਿਸ ਸੈਂਟਰ ਹੋਣ ਜਾ ਰਿਹਾ। ਔਰ ਉਹਦੇ ਵਿੱਚ ਦਇਆਨੰਦ ਮੈਡੀਕਲ ਕਾਲਜ ਸਾਡੇ ਨਾਲ ਕੋਲੈਬੋਰੇਟ ਕਰ ਰਿਹਾ, ਉੱਥੋਂ ਜਿਹੜੇ ਡਾਕਟਰਸ ਜਾਂਦੇ ਆ। ਸੋ ਅਸੀਂ ਪ੍ਰਾਈਵੇਟ ਤੇ ਜਿਹੜੇ ਗਵਰਨਮੈਂਟ ਸੈਕਟਰ ਹੈ, ਉਹਨਾਂ ਦਾ ਮਕਸਦ ਇੱਕੋ ਹੀ ਆ, ਹੈਪੀਅਰ ਸੁਸਾਇਟੀ, ਹੈਲਥੀਅਰ ਸੁਸਾਇਟੀ, ਜੋ ਸਾਡੇ ਮ- ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈਗਾ ਜੀ, ਰੰਗਲਾ ਪੰਜਾਬ, ਉਹਦੇ ਵਿੱਚ they are also very important ਜਿਹੜੇ ਪਲੇਅਰ ਹੈਗੇ ਆ ਸਾਡੇ। ਸੋ ਅਸੀਂ ਇਹਨਾਂ ਨੂੰ ਇਨਕਰੇਜ ਵੀ ਕਰਦੇ ਆ, ਕੋਆਪਰੇਟ ਵੀ ਕਰਦੇ ਆ ਔਰ ਇਹਨਾਂ ਤੋਂ ਅਸੀਂ ਕੋਆਪਰੇਸ਼ਨ ਲੈਂਦੇ ਵੀ ਆ।
Ludhiana Live ਦੇ ਲਈ ਸੇਵਾ ਸਿੰਘ ਦੀ ਰਿਪੋਰਟ।